You're not Canadian. And I want you to go back.
Canada ਨੂੰ ਹਮੇਸ਼ਾ ਹੀ ਪ੍ਰਵਾਸੀਆਂ ਦਾ ਸਵਾਗਤ ਕਰਨ ਵਾਲਾ ਦੇਸ਼ ਮੰਨਿਆ ਜਾਂਦਾ ਸੀ, ਪਰ ਪਿਛਲੇ 1-2 ਸਾਲਾਂ ਵਿੱਚ ਮਾਹੌਲ ਬਦਲ ਗਿਆ ਹੈ। ਕਈ ਕੈਨੇਡੀਅਨ ਹੁਣ ਭਾਰਤੀਆਂ ਵਿਰੁੱਧ ਨਫ਼ਰਤ ਭਰੇ ਕਮੈਂਟ ਕਰਦੇ ਹਨ। ਹਾਲ ਹੀ ਵਿੱਚ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਵਾਸਾਗਾ ਬੀਚ ਤੇ ਗੰਦ ਫੈਲਾਉਣ ਦਾ ਇਲਜ਼ਾਮ ਭਾਰਤੀਆਂ ਤੇ ਲਾਇਆ ਗਿਆ। ਇੱਕ ਗੋਰੀ ਤਾਂ ਸ਼ਰੇਆਮ ਕਹਿ ਰਹੀ, "ਆਪਣੇ ਦੇਸ਼ ਵਾਪਿਸ ਜਾਓ।" ਕੀ ਇਹ ਸੱਚ ਹੈ? ਕੀ ਇਹ ਨਸਲਵਾਦ ਹੈ? ਜਾਂ ਅਸੀਂ ਭਾਰਤੀ ਵੀ ਇਸ ਦੇ ਲਈ ਜ਼ਿੰਮੇਵਾਰ ਹਾਂ? ਇਸ ਵੀਡੀਓ ਵਿੱਚ ਅਸੀਂ ਇਸ ਮੁੱਦੇ ਦੀ ਡੂੰਘਾਈ ਵਿੱਚ ਜਾਵਾਂਗੇ। ਮੇਰੀ ਰਾਏ ਨਾਲ ਸਹਿਮਤ ਹੋਵੋ ਜਾਂ ਨਾ, ਪਰ ਵੀਡੀਓ ਅਖੀਰ ਤੱਕ ਦੇਖੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ। ਕੈਨੇਡਾ ਵਿੱਚ ਜੀਵਨ ਯਾਤਰਾ ਮਹਿੰਗੀ ਹੋ ਗਈ ਹੈ, ਸਿਹਤ ਸੰਭਾਲ ਸੰਕਟ ਵਿੱਚ ਹੈ, ਨੌਕਰੀਆਂ ਘੱਟ ਹਨ, ਅਪਰਾਧ ਵਧ ਰਿਹਾ ਹੈ ਅਤੇ ਰਹਿਣ ਦੀਆਂ ਜਗ੍ਹਾਵਾਂ ਦੀ ਕਮੀ ਹੈ। ਕੈਨੇਡੀਅਨ ਸਰਕਾਰ ਅਤੇ ਵੱਡੇ ਪੱਧਰ ਤੇ ਪ੍ਰਵਾਸ ਨੂੰ ਇਸ ਦਾ ਕਾਰਨ ਮੰਨਦੇ ਹਨ। ਰੂਸ-ਯੂਕਰੇਨ ਜੰਗ ਨੇ ਊਰਜਾ ਦੀਆਂ ਕੀਮਤਾਂ ਵਧਾਈਆਂ, ਜਿਸ ਨਾਲ ਮਹਿੰਗਾਈ ਵਧੀ ਅਤੇ ਸਰਕਾਰ ਨੇ ਵੱਧਦੀ ਆਬਾਦੀ ਲਈ ਢੁਕਵਾਂ ਇਨਫਰਾਸਟ੍ਰਕਚਰ ਨਹੀਂ ਬਣਾਇਆ। ਪਰ ਸਭ ਤੋਂ ਵੱਧ ਗੁੱਸਾ ਪ੍ਰਵਾਸੀਆਂ, ਖਾਸ ਕਰਕੇ ਭਾਰਤੀਆਂ ਤੇ ਨਿਕਲਿਆ ਹੈ, ਕਿਉਂਕਿ ਪਿਛਲੇ ਸਾਲਾਂ ਵਿੱਚ ਸਭ ਤੋਂ ਵੱਧ ਪ੍ਰਵਾਸੀ ਭਾਰਤ ਤੋਂ ਆਏ ਹਨ। ਕੀ ਇਸ ਸਥਿਤੀ ਲਈ ਸਰਕਾਰ, ਅਸੀਂ ਭਾਰਤੀ ਜਾਂ ਕੈਨੇਡੀਅਨ ਜ਼ਿੰਮੇਵਾਰ ਹਨ? ਮੇਰੇ ਹਿਸਾਬ ਨਾਲ ਤਿੰਨਾਂ ਵਿੱਚੋਂ ਸਭ ਤੋਂ ਵੱਧ ਦੋਸ਼ ਸਰਕਾਰ ਦਾ ਹੈ, ਫਿਰ ਕੁਝ ਹੱਦ ਤੱਕ ਅਸੀਂ ਭਾਰਤੀ ਅਤੇ ਸਭ ਤੋਂ ਘੱਟ ਕੈਨੇਡੀਅਨ। ਕੀ ਅਸੀਂ ਇੰਡੀਅਨਸ ਹੀ ਇਸ ਨਫ਼ਰਤ ਲਈ ਜ਼ਿੰਮੇਵਾਰ ਹਾਂ? ਰਹਿਣ ਦੀਆਂ ਜਗ੍ਹਾਵਾਂ ਦੀ ਕਮੀ ਜਾਂ ਨੌਕਰੀਆਂ ਦੀ ਲੁੱਟ ਦਾ ਦੋਸ਼ ਸਾਡੇ ਤੇ ਹੀ ਲੱਗ ਰਿਹਾ ਹੈ। ਜੇ ਕੋਈ ਕਾਨੂੰਨੀ ਤਰੀਕੇ ਨਾਲ ਆਉਂਦਾ ਹੈ, ਤਾਂ ਉਸ ਨੂੰ ਘਰ ਅਤੇ ਕੰਮ ਚਾਹੀਦਾ ਹੀ ਹੈ। ਪਰ ਹਾਂ, 5-10% ਭਾਰਤੀਆਂ ਦੇ ਵਿਵਹਾਰ ਨੇ ਸਾਡੀ ਛਵੀ ਖਰਾਬ ਕੀਤੀ ਹੈ। ਪਹਿਲਾਂ ਭਾਰਤ ਦੇ ਸਭ ਤੋਂ ਹੁਸ਼ਿਆਰ ਲੋਕ ਵਿਦੇਸ਼ ਜਾਂਦੇ ਸਨ, ਪਰ ਹੁਣ ਐਸਾ ਨਹੀਂ। ਮੈਂ ਖੁਦ ਭਾਰਤੀ ਹਾਂ, ਕੈਨੇਡੀਅਨ ਪਾਸਪੋਰਟ ਹੈ, ਪਰ ਮੇਰੇ ਚਿਹਰੇ ਤੇ ਭਾਰਤੀ ਹੋਣ ਦੀ ਛਾਪ ਹੈ। ਮੈਂ ਨਹੀਂ ਚਾਹੁੰਦਾ ਕਿ ਮੈਨੂੰ ਉਹਨਾਂ ਨਾਲ ਜੋੜਿਆ ਜਾਵੇ ਜੋ ਗਲਤ ਕਰ ਰਹੇ ਹਨ। ਪਹਿਲਾਂ ਭਾਰਤੀਆਂ ਵਿੱਚ ਅਪਰਾਧ ਬਹੁਤ ਘੱਟ ਸੀ, ਪਰ ਹੁਣ ਫੂਡ ਬੈਂਕਸ ਦੀ ਦੁਰਵਰਤੋਂ, ਸਟੋਰਾਂ ਜਾਂ ਬੱਸਾਂ ਵਿੱਚ ਬਿਨਾਂ ਟਿਕਟ ਭੱਜਣ ਦੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਹਨ। ਟੋਰਾਂਟੋ ਦਾ ਯੋਂਗ ਡੰਡਸ ਸਕੁਆਇਰ ਮੇਰੀ ਮਨਪਸੰਦ ਜਗ੍ਹਾ ਸੀ, ਪਰ ਹੁਣ ਉੱਥੇ ਕੁਝ ਲੋਕ ਹਰ ਵੇਲੇ ਉੱਚੀ-ਉੱਚੀ ਪੰਜਾਬੀ, ਭੋਜਪੁਰੀ ਜਾਂ ਗੁਜਰਾਤੀ ਗੀਤਾਂ ਤੇ ਨੱਚਦੇ ਹਨ। ਪਹਿਲਾਂ ਇਹ ਮਜ਼ੇਦਾਰ ਸੀ, ਪਰ ਹੁਣ ਇਹ ਚਿੜ ਪੈਦਾ ਕਰਦਾ ਹੈ। ਬਰੈਂਪਟਨ ਵਿੱਚ ਮੈਂ ਪਹਿਲਾਂ ਹਰ ਮਹੀਨੇ ਖਾਣਾ ਖਾਣ ਜਾਂਦਾ ਸੀ, ਪਰ ਹੁਣ 6 ਮਹੀਨਿਆਂ ਵਿੱਚ ਵੀ ਮੁਸ਼ਕਲ ਨਾਲ ਜਾਂਦਾ ਹਾਂ। ਉੱਥੇ ਟ੍ਰੈਫਿਕ ਨਿਯਮ ਤੋੜਨ ਵਾਲੇ, ਸੜਕ ਤੇ ਬੇਧਿਆਨੀ ਨਾਲ ਚੱਲਣ ਵਾਲੇ ਅਤੇ ਅਪਰਾਧਾਂ ਵਿੱਚ ਸ਼ਾਮਲ ਲੋਕ ਵਧ ਗਏ ਹਨ। ਕਿਚਨਰ ਵਾਟਰਲੋ ਵਿੱਚ ਵੀ ਲਾਲ ਬੱਤੀਆਂ ਤੋੜਨ ਅਤੇ ਅਪਰਾਧ ਦੇਖੇ ਜਾ ਰਹੇ ਹਨ। ਇਹ 5 ਸਾਲ ਪਹਿਲਾਂ ਨਹੀਂ ਸੀ। ਕੁਝ ਲੋਕ ਕਹਿੰਦੇ ਹਨ ਕਿ ਸਿਰਫ ਪੰਜਾਬੀਆਂ ਨੇ ਇਹ ਸਮੱਸਿਆ ਪੈਦਾ ਕੀਤੀ, ਪਰ ਇਹ ਸੱਚ ਨਹੀਂ। ਮੈਂ ਗੁਜਰਾਤੀ, ਦੱਖਣੀ ਭਾਰਤੀ ਅਤੇ ਹੋਰ ਸਾਰੇ ਖੇਤਰਾਂ ਦੇ ਲੋਕਾਂ ਨੂੰ ਅਜਿਹਾ ਕਰਦੇ ਦੇਖਿਆ। ਸਾਨੂੰ ਮੰਨਣਾ ਪਵੇਗਾ ਕਿ ਅਸੀਂ ਭਾਰਤੀ ਕੈਨੇਡੀਅਨ ਸੱਭਿਆਚਾਰ ਨੂੰ ਨੁਕਸਾਨ ਪਹੁੰਚਾ ਰਹੇ ਹਾਂ। ਟਿਮ ਹਾਰਟਨਸ ਜਾਂ ਮੈਕਡੋਨਲਡਸ ਵਿੱਚ ਕੰਮ ਕਰਨ ਵਾਲੇ ਵਿਦਿਆਰਥੀਆਂ ਨੂੰ ਕੈਨੇਡੀਅਨਾਂ ਵਾਂਗ ਕਸਟਮਰ ਸਰਵਿਸ ਸਿੱਖਣ ਦੀ ਲੋੜ ਹੈ। ਅਕਸਰ ਉਹ ਸਮਾਈਲ ਨਹੀਂ ਕਰਦੇ, thank you ਦਾ ਜਵਾਬ ਨਹੀਂ ਦਿੰਦੇ।
ਇਹ ਰੂਡ ਜਾਪਦਾ ਹੈ। ਅਸੀਂ ਵਿਦੇਸ਼ ਵਿੱਚ ਜੇ ਚੰਗਾ ਵਿਵਹਾਰ ਨਹੀਂ ਕਰਾਂਗੇ, ਤਾਂ ਲੋਕ ਸੋਚਣਗੇ ਸਾਰੇ ਭਾਰਤੀ ਐਸੇ ਹਨ। ਵਾਰਿੰਗਟਨ 920 ਵਾਲੀ ਵੀਡੀਓ ਵਿੱਚ ਇੱਕ ਔਰਤ ਨੇ ਗੰਦ ਫੈਲਾਉਣ ਦਾ ਇਲਜ਼ਾਮ ਲਾਇਆ, ਪਰ ਕੋਈ ਸਬੂਤ ਨਹੀਂ। ਜੇ ਇੱਕ ਵਿਅਕਤੀ ਨੇ ਵੀ ਅਜਿਹਾ ਕੀਤਾ, ਤਾਂ ਪੂਰੀ ਕਮਿਊਨਿਟੀ ਨੂੰ ਬਦਨਾਮ ਕੀਤਾ ਗਿਆ। ਇਸ ਲਈ ਮੈਂ 5-10% ਲੋਕਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਪਣਾ ਵਿਵਹਾਰ ਸੁਧਾਰੋ ਅਤੇ ਜੇ ਤੁਸੀਂ ਅਜਿਹੇ ਲੋਕਾਂ ਨੂੰ ਜਾਣਦੇ ਹੋ, ਤਾਂ ਉਹਨਾਂ ਨੂੰ ਸਮਝਾਓ। ਕੈਨੇਡੀਅਨਾਂ ਦੀ ਗੱਲ ਕਰੀਏ, ਮੈਂ ਉਹਨਾਂ ਨੂੰ ਸਭ ਤੋਂ ਘੱਟ ਦੋਸ਼ ਦਿੰਦਾ ਹਾਂ। ਸਟੀਰੀਓਟਾਈਪਿੰਗ ਮਨੁੱਖੀ ਸੁਭਾਅ ਹੈ। ਜਦੋਂ ਕੁਝ ਗਲਤ ਵੇਖਦੇ ਹਨ, ਤਾਂ ਪੂਰੀ ਕਮਿਊਨਿਟੀ ਨੂੰ ਦੋਸ਼ੀ ਮੰਨ ਲੈਂਦੇ ਹਨ। ਕਈ ਕੈਨੇਡੀਅਨ ਜਾਣਦੇ ਹਨ ਕਿ ਸਿਰਫ 5-10% ਭਾਰਤੀ ਅਜਿਹਾ ਕਰਦੇ ਹਨ। ਭਾਰਤੀ ਸਾਲਾਂ ਤੋਂ ਇੱਥੇ ਰਹਿ ਰਹੇ ਹਨ ਅਤੇ ਪਹਿਲਾਂ ਅਜਿਹੀਆਂ ਸਮੱਸਿਆਵਾਂ ਨਹੀਂ ਸਨ। ਮੈਂ ਕੈਨੇਡੀਅਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਸਾਰਿਆਂ ਨੂੰ ਇੱਕੋ ਜਿਹਾ ਨਾ ਸਮਝੋ। ਸਭ ਤੋਂ ਵੱਧ ਦੋਸ਼ ਸਰਕਾਰ ਦਾ ਹੈ। ਉਹਨਾਂ ਨੇ ਥੋੜ੍ਹੇ ਸਮੇਂ ਦੇ ਹੱਲ ਸੋਚੇ, ਪਰ ਲੰਬੇ ਸਮੇਂ ਦੀ ਯੋਜਨਾ ਨਹੀਂ ਬਣਾਈ। ਕੈਨੇਡਾ ਵਿੱਚ ਵਰਕ ਜਾਂ ਸਟੱਡੀ ਪਰਮਿਟ ਦੀ ਕੋਈ ਸੀਮਾ ਨਹੀਂ। ਇਸ ਕਾਰਨ 2 ਸਾਲਾਂ ਵਿੱਚ ਬਹੁਤ ਸਾਰੇ ਲੋਕ ਆਏ, ਪਰ ਘਰ, ਸਿਹਤ ਸੰਭਾਲ ਅਤੇ ਪੁਲਿਸ ਸੇਵਾਵਾਂ ਵਧਾਉਣ ਦੀ ਤਿਆਰੀ ਨਹੀਂ ਸੀ। ਨਤੀਜੇ ਵਜੋਂ ਰਹਿਣ ਦੀਆਂ ਜਗ੍ਹਾਵਾਂ ਮਹਿੰਗੀਆਂ ਹੋ ਗਈਆਂ ਅਤੇ ਜੀਵਨ ਯਾਤਰਾ ਮੁਸ਼ਕਿਲ। ਭਾਰਤ ਕੈਨੇਡਾ ਸਬੰਧਾਂ ਵਿੱਚ ਤਣਾਅ ਨੇ ਵੀ ਇਸ ਨਫ਼ਰਤ ਨੂੰ ਵਧਾਇਆ। ਸਰਕਾਰ ਨੇ ਇਸ ਨੂੰ ਚੁੱਪ-ਚੁਪੀਤੇ ਹੱਲ ਕਰਨ ਦੀ ਬਜਾਏ ਖੁੱਲ੍ਹੇਆਮ ਉਛਾਲਿਆ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਜੇ ਅਸੀਂ ਚੰਗਾ ਵਿਵਹਾਰ ਕਰਾਂਗੇ, ਤਾਂ ਸਾਰੇ ਭਾਰਤੀਆਂ ਦੀ ਇੱਜ਼ਤ ਵਧੇਗੀ। ਜੇ ਗਲਤ ਕਰਾਂਗੇ, ਤਾਂ ਪੂਰੀ ਕਮਿਊਨਿਟੀ ਬਦਨਾਮ ਹੋਵੇਗੀ। ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸੋ। ਜੇ ਵੀਡੀਓ ਪਸੰਦ ਆਈ ਤਾਂ ਥੰਬਸ ਅਪ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ।